ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਇਸ ਚੈਨਲ ਦੀ ਅੱਜ ਦੀ ਇਹ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਆਪਣੇ ਇਸ ਚੈਨਲ ਉੱਤੇ ਜੋ ਆਪਾਂ ਵੀਡੀਓਜ਼ ਲੈ ਕੇ ਆਉਂਦੇ ਆ, ਉਹਨਾਂ ਵੀਡੀਓਜ਼ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਵੀ ਕਰਦੇ ਹੋ ਤੇ ਉਹਨਾਂ ਤੋਂ ਕਾਫੀ ਜ਼ਿਆਦਾ ਆਪਾਂ ਨੂੰ ਨੌਲੇਜ ਵੀ ਮਿਲਦੀ ਹੈ, ਕਿਉਂਕਿ ਮੈਂ ਬੁੱਕ 'ਚੋਂ ਪੜ੍ਹ ਕੇ ਹੀ ਜੋ ਇਸ 'ਚ ਲਿਖਿਆ ਹੁੰਦਾ ਉਹ ਤੁਹਾਨੂੰ ਦੱਸਦਾ। ਤੇ ਉਹ ਕੋਈ ਆਮ ਜਿਹੀ ਬੁੱਕ ਨਹੀਂ ਹੁੰਦੀ, ਉਹ ਆਪਣੇ ਹਿਸਟਰੀ ਨਾਲ ਜੁੜੀ ਹੋਈ ਬੁੱਕਸ ਹੁੰਦੀ ਹੈ। ਤੇ ਇਹ ਜਿਹੜੀ ਬੁੱਕ ਹੈ, ਇਹ ਹੈ ਸਿੱਖ ਰਾਜ ਕਿਵੇਂ ਬਣਿਆ। ਸਾਰੀ ਇਨਫੋਰਮੇਸ਼ਨ ਇਸ ਬੁੱਕ 'ਚ ਦਿੱਤੀ ਹੋਈ ਹੈ ਵੀ ਉਸ ਟਾਈਮ ਕੀ ਘਟਨਾਵਾਂ ਹੋਈਆਂ ਜਦੋਂ ਸਿੱਖ ਰਾਜ ਬਣ ਰਿਹਾ ਸੀਗਾ, ਉਤਰਾਅ ਵੀ ਆਏ, ਚੜ੍ਹਾਅ ਵੀ ਆਏ, ਤੇ ਕੀ ਘਟਨਾਵਾਂ ਹੋਈਆਂ ਜੋ ਇਸ ਬੁੱਕ 'ਚ ਇਸ ਦੀ ਚਰਚਾ ਕੀਤੀ ਗਈ ਹੈ। ਤੇ ਅੱਜ ਦੇ ਇਸ ਵੀਡੀਓ 'ਚ ਜੋ ਆਪਣੀ ਪਿਛਲੀ ਵੀਡੀਓ ਸੀ, ਜੋ ਆਪਾਂ ਭਾਗ 'ਚ ਡਿਵਾਈਡ ਕਰ ਦਿੰਦੇ ਹਾਂ ਵੀਡੀਓਜ਼ ਨੂੰ, ਉਹ ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋ, ਤੇ ਅੱਜ ਦੀ ਵੀਡੀਓ ਉਸ ਤੋਂ ਅਗਲਾ ਭਾਗ ਹੈ। ਤਾਂ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੇ ਇਹ ਵੀ ਮੈਂ ਦੱਸਾਂਗਾ ਕਿ ਪਿਛਲੀ ਵੀਡੀਓ ਕਿੱਥੋਂ ਖਤਮ ਹੋਈ ਸੀ ਤੇ ਅੱਜ ਦੀ ਵੀਡੀਓ ਉੱਥੋਂ ਹੀ ਸ਼ੁਰੂ ਹੋ ਰਹੀ ਹੈ, ਤੇ ਤੁਸੀਂ ਉਸ ਚੀਜ਼ ਨਾਲ ਰਿਲੇਟ ਕਰਕੇ ਦੇਖ ਸਕਦੇ ਹੋ। ਤੇ ਪਿਛਲੀ ਵੀਡੀਓ ਜ਼ਰੂਰ ਦੇਖਿਓ ਜੇ ਤੁਸੀਂ ਹਾਲੇ ਤੱਕ ਨਹੀਂ ਦੇਖੀਆਂ, ਤੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਜੇ ਨਹੀਂ ਕੀਤਾ ਤਾਂ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਨਾਲ ਮਿਲਦੀ ਰਹੇ। ਤਾਂ ਚਲੋ ਜੀ, ਵੀਡੀਓ ਆਪਾਂ ਕਰਦੇ ਹਾਂ ਸਟਾਰਟ। ਸੋਹਣ ਸਿੰਘ ਗਿਆਨੀ ਸੋਹਣ ਸਿੰਘ ਸੀਤਲ ਜੀ ਵੱਲੋਂ ਇੱਕ ਕਿਤਾਬ ਲਿਖੀ ਗਈ ਹੈ ਜਿਹਦਾ ਨਾਂ ਹੈ ਸਿੱਖ ਰਾਜ ਕਿਵੇਂ ਬਣਿਆ। ਆਪਾਂ ਪਿਛਲੀ ਵੀਡੀਓ 'ਚ ਗੱਲ ਕਰ ਰਹੇ ਸੀਗੇ ਇੱਕ ਚੌਧਰੀ ਬਾਰੇ, ਜੋ ਪਿੰਡ ਦਾ ਚੌਧਰੀ ਸੀਗਾ, ਪਰ ਉਹ ਸਿੰਘਾਂ ਨੂੰ ਬੜਾ ਤੰਗ ਪਰੇਸ਼ਾਨ ਕਰਦਾ ਸੀਗਾ, ਜੋ ਆਪਣੀ ਮਿਹਨਤ ਕਰਕੇ, ਕਿਰਤ ਕਰਕੇ ਖੇਤੀਬਾੜੀ ਕਰਦੇ ਸੀ। ਹੋਇਆ ਕੀ ਸੀਗਾ ਵੀ ਪਿੰਡ ਦਾ ਇੱਕ ਚੌਧਰੀ ਸੀ, ਉਹ ਪਿੰਡ ਦੇ ਸਿੱਖਾਂ ਨੂੰ, ਖੇਤੀਬਾੜੀ ਕਰਦਿਆਂ ਸਿੰਘਾਂ ਨੂੰ ਬੜਾ ਤੰਗ ਪਰੇਸ਼ਾਨ ਕਰਦਾ ਸੀ, ਕਿਉਂਕਿ ਉਸ ਟਾਈਮ ਜੋ ਲਹਿਰ ਚੱਲੀ ਹੋਈ ਸੀ ਵੀ ਸਿੰਘਾਂ ਨੂੰ ਤੰਗ ਪਰੇਸ਼ਾਨ ਕਰਨਾ ਜਾਂ ਉਹਨਾਂ ਨੂੰ ਫੜਵਾ ਦਿਓ, ਜੇ ਫੜਵਾ ਨਹੀਂ ਸਕਦੇ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ। ਤਾਂ ਉਹਨਾਂ ਪਿੰਡ ਦੇ ਸਿੱਖਾਂ ਨੇ ਉਸ ਚੌਧਰੀ ਦੀ ਸ਼ਿਕਾਇਤ ਉਹਨਾਂ ਸਿੰਘਾਂ ਕੋਲ ਕਰਤੀ ਸੀਗੀ, ਜੋ ਜਥੇ ਬਣਾ ਕੇ ਪਿੰਡ 'ਚ ਘੁੰਮਿਆ ਕਰਦੇ ਸੀਗੇ ਪਿੰਡਾਂ ਪਿੰਡਾਂ 'ਚ। ਤਾਂ ਉਹ ਸਿੰਘ ਚੌਧਰੀ ਨੂੰ ਸਬਕ ਸਿਖਾਉਣ ਵਾਸਤੇ ਉਸ ਚੌਧਰੀ ਦੀਆਂ ਘੋੜੀਆਂ ਵੀ ਖੋਲ੍ਹ ਲੈ ਆਇਆ ਸੀ ਤੇ ਉਸ ਚੌਧਰੀ ਨੂੰ ਕਿਹਾ ਸੀ ਜੇ ਦਮ ਹੈ ਤਾਂ ਲੈ ਜਾ। ਤਾਂ ਉਸ ਚੌਧਰੀ ਨੇ ਸ਼ਿਕਾਇਤ ਕਰਤੀ ਸੀ ਅੱਗੇ ਨਵਾਬ ਕੋਲ। ਤਾਂ ਨਵਾਬ ਆਪਣੀ ਫੌਜਾਂ ਲੈ ਕੇ ਸਿੰਘਾਂ ਦੇ ਕੋਲ ਆਇਆ ਸੀ, ਕਿਉਂਕਿ ਉਹਨਾਂ ਨੂੰ ਤਾਂ ਥੋੜ੍ਹੀ ਜਿਹੀ ਸੂਹ ਚਾਹੀਦੀ ਸੀ ਜਾਂ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ ਸੀਗਾ ਸਿੰਘਾਂ ਤੇ ਹਮਲਾ ਕਰਨ ਦਾ। ਤਾਂ ਚੌਧਰੀ ਆਪਣੀ ਫੌਜਾਂ ਦੇ ਸਮੇਤ, ਉਹਨਾਂ ਮੁਗਲਾਂ ਦੇ ਸਮੇਤ ਸਿੰਘਾਂ ਤੇ ਹਮਲਾ ਕਰਨ ਵਾਸਤੇ ਆ ਗਿਆ ਸੀ। ਤੇ ਅੱਗੇ ਕੀ ਹੋਇਆ ਉਹ ਮੈਂ ਤੁਹਾਨੂੰ ਦੱਸਦਾ। ਚੌਧਰੀ ਜਦੋਂ ਰੋਂਦਾ ਪਿੱਟਦਾ ਫੌਜਦਾਰ ਕੋਲ ਗਿਆ, ਫੌਜਦਾਰ ਦਾ ਨਾਂ ਸੀ ਜਾਫਰ ਬੇਗ। ਜਦੋਂ ਜਾਫਰ ਬੇਗ ਕੋਲ ਗਿਆ ਚੌਧਰੀ, ਤਾਂ ਜਾਫਰ ਬੇਗ ਆਪਣੇ ਘੋੜਸਵਾਰ ਲੈ ਕੇ, ਹਾਥੀ ਲੈ ਕੇ, ਆਪਣੀ ਸੈਨਾ ਲੈ ਕੇ ਪੂਰੀ ਸਿੰਘਾਂ ਤੇ ਚੜ੍ਹ ਗਿਆ। ਇਹ ਫੌਜ ਤੜਕੇ ਸਾਰ ਹੀ ਸਿੰਘਾਂ ਤੇ ਹਮਲਾ ਕਰਨ ਵਾਸਤੇ ਪਹੁੰਚ ਗਈ ਸੀ, ਜਿੱਥੇ ਉਹਨੂੰ ਲੱਗਦਾ ਸੀ ਵੀ ਸਿੰਘਾਂ ਦਾ ਹੁਣ ਇਹੀ ਟਿਕਾਣਾ ਹੈ। ਹੁਣ ਤੜਕੇ ਸਾਰ ਹੀ ਜਦੋਂ ਫੌਜਾਂ ਚੜ੍ਹ ਕੇ ਆ ਗਈਆਂ ਤਾਂ ਘੋੜਿਆਂ ਦੇ ਪੈਰਾਂ ਦੀ ਆਵਾਜ਼ ਸੁਣ ਕੇ ਸਰਦਾਰ ਬਘੇਲ ਸਿੰਘ ਨੂੰ ਪਤਾ ਲੱਗ ਗਿਆ ਵੀ ਫੌਜਾਂ ਚੜ੍ਹ ਕੇ ਆ ਗਈਆਂ। ਹੁਣ ਉਹ ਸਮਝ ਗਏ ਸੀ ਵੀ ਸ਼ਾਹੀ ਸੈਨਾ ਆ ਰਹੀ ਆ, ਹੁਣ ਸਾਨੂੰ ਟਾਕਰਾ ਕਰਨਾ ਹੀ ਪੈਣਾ। ਤੇ ਉਹਨਾਂ ਨੇ ਭੱਜਣ ਦੀ ਬਜਾਏ ਉੱਥੇ ਟਾਕਰਾ ਕਰਨਾ ਜ਼ਿਆਦਾ ਜ਼ਰੂਰੀ ਸਮਝਿਆ, ਜ਼ਿਆਦਾ ਬਿਹਤਰ ਸਮਝਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਹੁਣ ਅਸੀਂ ਪਿੱਛੇ ਹਟ ਗਏ ਤਾਂ ਕਾਸੇ ਜੋਗੇ ਨਹੀਂ ਰਹਿਣਾ ਤੇ ਫੌਜਾਂ ਨੇ ਸਿੰਘਾਂ ਤੇ ਭਾਰੀ ਹੋ ਜਾਣਾ। ਘੋੜਿਆਂ ਦੇ ਪੌੜਾਂ ਦੀ ਆਵਾਜ਼ ਸੁਣ ਕੇ ਸਰਦਾਰ ਬਘੇਲ ਸਿੰਘ ਨੇ ਗੜਕ ਕੇ ਲਲਕਾਰਾ ਮਾਰਿਆ। ਉੱਥੋਂ ਭੱਜ ਵੀ ਸਕਦੇ ਸੀ ਪਰ ਉਹਨਾਂ ਨੇ ਲਲਕਾਰਾ ਮਾਰਿਆ।
ਉਹ ਲਲਕਾਰਾ ਸੁਣ ਕੇ ਸਾਹਿਬ ਰਾਏ, ਜੋ ਚੌਧਰੀ ਸੀ, ਜਿਹੜਾ ਫੌਜਾਂ ਨੂੰ ਆਪਣੇ ਨਾਲ ਲੈ ਕੇ ਆਇਆ ਸੀਗਾ ਸਿੰਘਾਂ ਉੱਤੇ ਚੜ੍ਹ ਕੇ, ਤਾਂ ਸਾਹਿਬ ਰਾਏ ਨੇ ਆਵਾਜ਼ ਪਛਾਣ ਕੇ ਫੌਜਦਾਰ ਨੂੰ ਕਿਹਾ ਕਿ ਇਹ ਉਹੀ ਬਘੇਲ ਸਿੰਘ ਹੈ ਜੋ ਮੇਰੀਆਂ ਘੋੜੀਆਂ ਖੋਲ੍ਹ ਕੇ ਲਾਇਆ ਸੀ। ਐਨੀ ਗੱਲ ਸੁਣ ਕੇ ਫੌਜਦਾਰ ਨੇ ਬਘੇਲ ਸਿੰਘ ਤੇ ਹਮਲਾ ਕਰਤਾ। ਫੌਜਦਾਰ ਦੇ ਨਾਲ ਨਾਲ ਬਾਕੀ ਸੈਨਾ ਵੀ ਬਘੇਲ ਸਿੰਘ ਤੇ ਟੁੱਟ ਕੇ ਪੈ ਗਈ ਤੇ ਬਘੇਲ ਸਿੰਘ ਸੂਰਮਿਆਂ ਵਾਂਗ ਲੜਦਾ ਲੜਦਾ ਉੱਥੇ ਸ਼ਹੀਦ ਹੋ ਗਿਆ। ਉਸ ਵੇਲੇ ਬੁੰਗੇ ਵਿੱਚ ਬਾਈ ਸਿੰਘ ਲੁਕੇ ਹੋਏ ਸੀ। ਉਹ ਇਸ ਕਰਕੇ ਲੁਕੇ ਹੋਏ ਸੀ ਕਿ ਜਦੋਂ ਵੀ ਸਾਨੂੰ ਹੁਕਮ ਹੋਊਗਾ ਮੈਦਾਨੇ ਜੰਗ ਵਿੱਚ ਜਾਣ ਦਾ, ਤਾਂ ਅਸੀਂ ਸੂਰਮਿਆਂ ਵਾਂਗ ਜਾ ਕੇ ਲੜਾਂਗੇ। ਪਰ ਜਦੋਂ ਹੀ ਉਹਨਾਂ ਨੂੰ ਜਾਣ ਦਾ ਹੁਕਮ ਹੋਇਆ, ਮੈਦਾਨੇ ਜੰਗ ਵਿੱਚ ਜਾਣ ਦਾ ਹੁਕਮ ਹੋਇਆ, ਤੇ ਉਹਨਾਂ ਨੂੰ ਪਤਾ ਲੱਗਿਆ ਕਿ ਸਰਦਾਰ ਬਘੇਲ ਸਿੰਘ ਜੀ ਦੀ ਸ਼ਹੀਦੀ ਹੋ ਚੁੱਕੀ ਹੈ, ਤਾਂ ਉਹਨਾਂ ਨੇ ਵੀ ਮੋਰਚਾ ਸੰਭਾਲ ਲਿਆ। ਬੰਦੂਕਾਂ ਦੀ ਆਵਾਜ਼ ਸੁਣ ਕੇ ਸਾਰੇ ਮੈਦਾਨ ਵਿੱਚ ਆ ਡਟੇ। ਪਹਿਲੇ ਹੱਥੇ ਵਿੱਚ ਸ਼ਾਹੀ ਫੌਜਾਂ ਦਸ ਕੁ ਆਦਮੀ ਮਰਵਾ ਕੇ, ਕੁਝ ਫੱਟੜ ਕਰਵਾ ਕੇ ਪਿੱਛੇ ਨੱਠ ਗਈਆਂ ਤੇ ਜਾਫਰ ਬੇਗ, ਜੋ ਸ਼ਾਹੀ ਫੌਜਾਂ ਦੀ ਅਗਵਾਈ ਕਰ ਰਿਹਾ ਸੀ, ਉਹ ਵੀ ਭੱਜ ਖੜਾ ਹੋਇਆ ਤੇ ਕੰਬੋਕੀ ਮਾੜੀ ਆ ਕੇ ਉਹਨੇ ਸਾਹ ਲਿਆ ਤੇ ਉੱਥੋਂ ਲੋਥਾਂ ਚੁੱਕ ਕੇ ਸਿੱਧਾ ਲਾਹੌਰ ਜ਼ਕਰੀਆ ਖਾਨ ਕੋਲ ਜਾ ਪਿੱਟਿਆ ਕਿ ਅਸੀਂ ਲੜਾਈ ਹਾਰ ਚੁੱਕੇ ਹਾਂ ਤੇ ਸਿੰਘ ਸਾਡੇ ਤੇ ਭਾਰੀ ਪੈ ਚੁੱਕੇ ਨੇ। ਤਾਂ ਸੂਬੇਦਾਰ ਨੇ ਮੋਮਨ ਖਾਨ ਨੂੰ ਉਸ ਤੋਂ ਬਾਅਦ ਸਿੰਘਾਂ ਉੱਤੇ ਚੜ੍ਹਾਈ ਕਰਨ ਦਾ ਹੁਕਮ ਦਿੱਤਾ। ਤਾਂ ਉਸ ਤੋਂ ਬਾਅਦ ਇੱਕ ਕਾਜ਼ੀ ਨੇ ਕਿਹਾ ਕਿ ਸਿੰਘ ਜਿਉਂਦੇ ਫੜ ਕੇ ਲਿਆਓ, ਇੱਥੇ ਹੀ ਮਾਰਾਂਗੇ। ਤਾਂ ਇੰਨੀ ਗੱਲ ਸੁਣ ਕੇ ਸਿਪਾਹੀਆਂ ਨੇ ਵੀ ਕਿਹਾ ਕਿ ਕਾਜ਼ੀ ਸਾਹਿਬ, ਤੁਸੀਂ ਵੀ ਸਾਡੇ ਨਾਲ ਹੀ ਚੱਲੋ, ਤਾਂ ਸਿੰਘਾਂ ਨੂੰ ਜਿਉਂਦੇ ਹੀ ਫੜ ਕੇ ਲਿਆਵਾਂਗੇ। ਤਾਂ ਇੰਨੀ ਗੱਲ ਸੁਣ ਕੇ ਜਿਹੜਾ ਕਾਜ਼ੀ ਸੀ ਉਹ ਡਰ ਗਿਆ ਤੇ ਉਹਨੇ ਉਸ ਤੋਂ ਬਾਅਦ ਕੁਝ ਨਹੀਂ ਬੋਲਿਆ, ਕਿਉਂਕਿ ਸਿੰਘਾਂ ਦਾ ਡਰ ਦਾ ਮਾਹੌਲ ਸਾਰੇ ਪਾਸੇ ਸੀਗਾ। ਸਿੰਘਾਂ ਨੂੰ ਜਿਉਂਦੇ ਫੜ ਕੇ ਲਿਆਉਣਾ ਕੋਈ ਸੌਖੀ ਗੱਲ ਨਹੀਂ ਸੀ। ਤਾਂ ਇਸ ਕਰਕੇ ਸਿੰਘਾਂ ਨੂੰ ਮਾਰਨ ਦਾ ਹੁਕਮ ਵੀ ਜਾਰੀ ਹੋ ਚੁੱਕਿਆ ਸੀਗਾ। ਉਹ ਕੀ ਹੋਇਆ ਸੀਗਾ, ਅੱਗੇ ਗੱਲ ਕਰਦੇ ਹਾਂ।